ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਐਤਵਾਰ ਵਾਲੇ ਦਿਨ ਰੋਟੀ ਦਾ ਇਹ ਇੱਕ ਉਪਾਅ ਤੁਹਾਡੀ ਹਰ ਮਨੋਕਾਮਨਾ ਨੂੰ ਪੂਰਾ ਕਰੇਗਾ। ਤੁਸੀਂ ਚਾਹੇ ਸਾਧ ਸੰਗਤ ਜੀ ਇਸ ਉਪਾਅ ਨੂੰ ਅਜਮਾ ਕੇ ਵੀ ਦੇਖ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਹ ਵਿਚਾਰ ਸਾਂਝੇ ਕਰਾਂਗੇ ਕਿ ਉਹ ਕਿਹੜਾ ਉਪਾਅ ਹੈ ਜੋ ਸਾਨੂੰ ਐਤਵਾਰ ਵਾਲੇ ਦਿਨ ਇੱਕ ਰੋਟੀ ਦੇ ਨਾਲ ਕਰਨਾ ਚਾਹੀਦਾ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਸਾਧ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਭੈਣ ਭਰਾ ਆਪਣੀ ਕਿਸੇ ਨਾ ਕਿਸੇ ਪ੍ਰੋਬਲਮ ਨੂੰ, ਦੁੱਖ ਤਕਲੀਫ ਨੂੰ ਲੈ ਕੇ ਪਰੇਸ਼ਾਨ ਏ। ਕੋਈ ਤਾਂ ਸਾਧ ਸੰਗਤ ਜੀ ਗਰੀਬੀ ਤੋਂ ਤੇ ਕਿਸੇ ਦਾ ਧੀ ਪੁੱਤ ਸਹੀ ਕੰਮਾਂ ਦੇ ਵਿੱਚ ਨਹੀਂ ਲੱਗਿਆ ਹੋਇਆ, ਕਿਸੇ ਦੇ ਬੱਚੇ ਆਪਣੇ ਮਾਤਾ ਪਿਤਾ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਨੇ ਤੇ ਜਾਂ ਫਿਰ ਸਾਧ ਸੰਗਤ ਜੀ ਨੌਕਰੀ ਨਹੀਂ ਮਿਲਦੀ, ਬਾਹਰ ਜਾਣ ਦਾ ਕੰਮ ਨਹੀਂ ਬਣਦਾ, ਪੜ੍ਹਾਈ ਵਧੀਆ ਨਹੀਂ, ਪੜ੍ਹਾਈ ਦੇ ਵਿੱਚੋਂ ਵਧੀਆ ਬੱਚੇ ਨੰਬਰ ਨਹੀਂ ਪ੍ਰਾਪਤ ਕਰਦੇ। ਕਿਸੇ ਵੀ ਚੀਜ਼ ਨੂੰ ਲੈ ਕੇ ਸਾਧ ਸੰਗਤ ਜੀ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਭੈਣ ਭਰਾ ਦੁਖੀ ਤੋਂ ਦੁਖੀ ਏ ਤੇ ਹਰ ਇੱਕ ਭੈਣ ਭਰਾ ਸਾਧ ਸੰਗਤ ਜੀ ਇਹ ਵੀ ਚਾਹੁੰਦਾ ਏ ਕਿ ਕੁਝ ਨਾ ਕੁਝ ਕੀਤਾ ਜਾਵੇ ਜਿਸ ਦੇ ਨਾਲ ਉਹਨਾਂ ਦੀਆਂ ਸਾਰੀਆਂ ਹੀ ਮੁਸ਼ਕਲਾਂ ਦਾ ਹੱਲ ਹੋ ਜਾਵੇ। ਕਿਉਂਕਿ ਸਾਧ ਸੰਗਤ ਜੀ ਜਦੋਂ ਕਿਸੇ ਦੀ ਵੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਨੇ ਤਾਂ ਮਨੁੱਖ ਹਰ ਪਾਸੇ ਨੂੰ ਜ਼ਰੂਰ ਭੱਜਦਾ ਹੈ, ਉਸ ਦਾ ਹੱਲ ਕੱਢਣ ਲਈ ਹਰ ਪਾਸੇ ਨੂੰ ਭੱਜਦਾ ਹੈ। ਤੇ ਇਸ ਦੇ ਨਾਲ ਸਾਧ ਸੰਗਤ ਜੀ ਕਈ ਭੈਣ ਭਰਾ ਇਹ ਵੀ ਸੋਚਦੇ ਨੇ ਕਿ ਅਸੀਂ ਤਾਂ ਬਹੁਤ ਜ਼ਿਆਦਾ ਉਪਾਅ ਵੀ ਕੀਤੇ ਨੇ, ਸਭ ਕੁਝ ਕਰਕੇ ਦੇਖ ਲਿਆ, ਪਰ ਸਾਨੂੰ ਇਹਨਾਂ ਉਪਾਵਾਂ ਦੇ ਨਾਲ ਵੀ ਕੋਈ ਫਲ ਨਹੀਂ ਮਿਲਿਆ। ਤੇ ਸਾਧ ਸੰਗਤ ਜੀ ਜ਼ਰੂਰੀ ਵੀ ਨਹੀਂ ਹੁੰਦਾ ਕਿ ਹਰ ਇੱਕ ਉਪਾਅ ਦੇ ਨਾਲ ਆਪਾਂ ਨੂੰ ਹਰ ਇੱਕ ਭੈਣ ਭਰਾ ਨੂੰ ਫਲ ਮਿਲੇਗਾ। ਸਾਧ ਸੰਗਤ ਜੀ ਆਪਣੇ ਸਾਰਿਆਂ ਦੇ ਕਰਮ ਅਲੱਗ-ਅਲੱਗ ਹੁੰਦੇ ਨੇ, ਆਪਣੇ ਸਾਰਿਆਂ ਦੇ ਗ੍ਰਹਿ ਵੀ ਅਲੱਗ ਹੁੰਦੇ ਨੇ ਤੇ ਜੋ ਚੀਜ਼ ਦਾ ਆਪਾਂ ਨੂੰ ਫਲ ਮਿਲਣਾ ਏ ਉਹ ਆਪਣੇ ਕਰਮਾਂ ਦੇ ਕਿਸਮਤ ਦੇ ਮੁਤਾਬਕ ਹੀ ਮਿਲਣਾ ਏ। ਇਸ ਕਰਕੇ ਇਹ ਜੋ ਉਪਾਅ ਨੇ ਇਹ ਆਪਾਂ ਕਰ ਸਕਦੇ ਹਾਂ, ਇਹ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਸਾਧ ਸੰਗਤ ਜੀ ਨੁਕਸਾਨ ਨਹੀਂ ਪਹੁੰਚਾਉਂਦੇ।
ਇਸ ਕਰਕੇ ਮਨੁੱਖ ਇੱਕ ਛੋਟੀ ਜਿਹੀ ਕੋਸ਼ਿਸ਼ ਕਰਦਾ ਹੈ ਕਿ ਹੋ ਸਕਦਾ ਮੈਨੂੰ ਵੀ ਇਹਨਾਂ ਦਾ ਫਲ ਮਿਲ ਸਕੇ। ਪਰ ਸਾਧ ਸੰਗਤ ਜੀ, ਜੋ ਅਸੀਂ ਉਪਾਅ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ, ਇਸ ਉਪਾਅ ਦਾ ਰਿਜ਼ਲਟ ਤੁਹਾਨੂੰ ਤਿੰਨ ਐਤਵਾਰ ਦੇ ਵਿੱਚ ਹੀ ਮਿਲਣਾ ਸ਼ੁਰੂ ਹੋ ਜਾਵੇਗਾ। ਤੇ ਇਸ ਉਪਾਅ ਨੂੰ ਸਾਧ ਸੰਗਤ ਜੀ ਆਪਾਂ ਐਤਵਾਰ ਦੇ ਦਿਨ ਕਿਸ ਤਰੀਕੇ ਤੇ ਵਿਧੀ ਦੇ ਨਾਲ ਕਰਨਾ ਹੈ, ਉਹ ਤੁਸੀਂ ਜਾਣਨ ਦੇ ਲਈ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਓ। ਜਿਵੇਂ ਸਾਧ ਸੰਗਤ ਜੀ, ਤੁਹਾਡੀ ਰਸੋਈ ਦੇ ਵਿੱਚ ਸ਼ੱਕਰ ਜਾਂ ਚੀਨੀ ਮਿੱਠੇ ਦੇ ਤੌਰ ਤੇ ਸਾਧ ਸੰਗਤ ਜੀ ਜਿਸ ਨੂੰ ਆਪਾਂ ਵਰਤਦੇ ਹਾਂ, ਜੋ ਤੁਹਾਡੇ ਖਾਣੇ ਦੇ ਵਿੱਚ ਤਾਂ ਮਿਠਾਸ ਲੈ ਕੇ ਆਉਂਦੀ ਹੀ ਆਉਂਦੀ ਏ, ਇਸ ਦੇ ਨਾਲ ਸਾਧ ਸੰਗਤ ਜੀ ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਮਿਠਾਸ ਲਿਆਉਣ ਦਾ ਕੰਮ ਕਰਦੀ ਏ ਤੇ ਤੁਹਾਡੇ ਘਰ ਦੀਆਂ ਸਾਰੀਆਂ ਹੀ ਮੁਸ਼ਕਲਾਂ ਤੇ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੀ ਏ। ਤੇ ਜੋ ਇਹ ਉਪਾਅ ਸਾਧ ਸੰਗਤ ਜੀ ਇਹ ਤੁਸੀਂ ਐਤਵਾਰ ਨੂੰ ਹੀ ਕਰਨਾ ਏ, ਇਹ ਸਾਧ ਸੰਗਤ ਜੀ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਉਪਾਅ ਤੇ ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ ਤਿੰਨ ਐਤਵਾਰ ਲਗਾਤਾਰ ਕਰਨਾ ਹੈ ਬਿਨਾਂ ਨਾਗੇ ਤੇ, ਤੇ ਤਿੰਨ ਐਤਵਾਰ ਦੇ ਵਿੱਚ ਹੀ ਸਾਧ ਸੰਗਤ ਜੀ ਤੁਹਾਨੂੰ ਆਪਣੇ ਆਪ ਹੀ ਫਰਕ ਲੱਗਣਾ ਸ਼ੁਰੂ ਹੋ ਜਾਵੇਗਾ। ਹੁਣ ਗੱਲ ਕਰਦੇ ਹਾਂ ਸਾਧ ਸੰਗਤ ਜੀ ਕਿ ਇਸ ਉਪਾਅ ਨੂੰ ਤੁਸੀਂ ਕਰਨਾ ਕਿਵੇਂ ਆ। ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਸਵੇਰੇ ਸਵੇਰ ਦੇ ਸਮੇਂ ਆਟੇ ਨੂੰ ਗੁੰਨ ਲਓ। ਇਸੇ ਤਰ੍ਹਾਂ ਸਾਧ ਸੰਗਤ ਜੀ ਤੁਸੀਂ ਆਟਾ ਗੁੰਨਣ ਦੇ ਸਮੇਂ ਆਟੇ ਦੇ ਵਿੱਚ ਚੀਨੀ ਜਾਂ ਸ਼ੱਕਰ ਨੂੰ ਮਿਲਾ ਲਓ, ਮਿੱਠਾ ਆਟਾ ਤੁਸੀਂ ਗੁੰਨ ਲਓ ਤੇ ਉਸ ਆਟੇ ਦੇ ਨਾਲ ਤੁਸੀਂ ਸਾਧ ਸੰਗਤ ਜੀ ਤਿੰਨ ਪ੍ਰਸ਼ਾਦੇ ਤਿਆਰ ਕਰੋ ਤੇ ਉਹਨਾਂ ਨੂੰ ਦੇਸੀ ਘਿਓ ਲਗਾ ਕੇ ਉਹਨਾਂ ਦੀ ਸਾਧ ਸੰਗਤ ਜੀ ਤੁਸੀਂ ਚੂਰੀ ਬਣਾ ਲਓ, ਜਾਂ ਫਿਰ ਸਾਧ ਸੰਗਤ ਜੀ ਤੁਸੀਂ ਉਹਨਾਂ ਪ੍ਰਸ਼ਾਦਿਆਂ ਦੇ ਛੋਟੇ-ਛੋਟੇ ਟੁਕੜੇ ਵੀ ਕਰ ਸਕਦੇ ਹੋ ਜੇ ਤੁਸੀਂ ਚੂਰੀ ਨਹੀਂ ਬਣਾਉਣੀ ਤਾਂ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਜਿਹੜੀ ਤੁਸੀਂ ਮਿੱਠੀ ਰੋਟੀ ਬਣਾਈ ਹੈ ਜਾਂ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਚੂਰੀ ਕੁੱਟੀ ਹੈ, ਤਾਂ ਇਸ ਨੂੰ ਸਾਧ ਸੰਗਤ ਜੀ ਤੁਸੀਂ ਕਾਵਾਂ ਨੂੰ ਪਾ ਦਿਓ। ਸਾਧ ਸੰਗਤ ਜੀ ਜੇਕਰ ਤੁਹਾਡੇ ਘਰ ਦੇ ਵਿੱਚ ਕਾਂ ਨਹੀਂ ਹੁੰਦੇ, ਤੁਸੀਂ ਆਪਣੀ ਛੱਤ ਤੇ ਜਾਂ ਫਿਰ ਆਲੇ ਦੁਆਲੇ ਜਿੱਥੇ ਵੀ ਕਿਤੇ ਤੁਹਾਨੂੰ ਕਾਂ ਦਿਖਾਈ ਦਿੰਦੇ ਨੇ, ਉੱਥੇ ਸਾਧ ਸੰਗਤ ਜੀ ਤੁਸੀਂ ਇਸ ਚੂਰੀ ਹੋਈ ਮਿੱਠੀ ਰੋਟੀ ਨੂੰ ਤੁਸੀਂ ਪਾ ਸਕਦੇ ਹੋ।
ਪਰ ਫਿਰ ਵੀ ਸਾਧ ਸੰਗਤ ਜੀ, ਅਗਰ ਤੁਹਾਨੂੰ ਕਿਤੇ ਵੀ ਕਾਂ ਦਿਖਾਈ ਨਹੀਂ ਦਿੰਦੇ ਤਾਂ ਜਿਵੇਂ ਕਿ ਕੋਈ ਖੁੱਲ੍ਹੇ ਗਾਰਡਨ ਦੇ ਵਿੱਚ ਜਾਂ ਜਿਵੇਂ ਖੁੱਲ੍ਹੇ ਖੇਤਾਂ ਦੇ ਵਿੱਚ ਕਿਤੇ ਵੀ ਤੁਸੀਂ ਕਾਵਾਂ ਨੂੰ ਦੇਖ ਕੇ ਇਹ ਰੋਟੀ ਉਹਨਾਂ ਨੂੰ ਪਾ ਦਿਓ। ਸਾਧ ਸੰਗਤ ਜੀ, ਜਦੋਂ ਤੁਸੀਂ ਇਸ ਤਰ੍ਹਾਂ ਇਹ ਉਪਾਅ ਕਰਨਾ ਸ਼ੁਰੂ ਕਰ ਦਿੰਦੇ ਹੋ, ਇਹ ਉਪਾਅ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਹੈ ਤੇ ਤੁਹਾਡੀਆਂ ਸਾਰੀਆਂ ਹੀ ਸਾਧ ਸੰਗਤ ਜੀ ਮੁਸ਼ਕਲਾਂ ਤੇ ਪਰੇਸ਼ਾਨੀਆਂ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਤੇ ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ ਸਿਰਫ ਐਤਵਾਰ ਦੇ ਦਿਨ ਤੇ ਤਿੰਨ ਐਤਵਾਰ ਹੀ ਕਰਨਾ ਏ, ਇਸ ਤੋਂ ਵੱਧ ਨਹੀਂ ਕਰਨਾ। ਤਿੰਨ ਐਤਵਾਰ ਇਹ ਉਪਾਅ ਕਰਨ ਦੇ ਨਾਲ ਤੁਹਾਨੂੰ ਆਪਣੇ ਘਰ ਦੇ ਵਿੱਚ ਸਾਧ ਸੰਗਤ ਜੀ ਕਾਫੀ ਤਬਦੀਲੀ ਫਰਕ ਨਜ਼ਰ ਆਵੇਗਾ। ਤੁਹਾਡੇ ਘਰ ਦੇ ਵਿੱਚੋਂ ਸਾਧ ਸੰਗਤ ਜੀ ਪੈਸਿਆਂ ਦੀ ਕਮੀ ਦੂਰ ਹੋਵੇਗੀ ਤੇ ਜਾਂ ਫਿਰ ਤੁਹਾਡੇ ਬਿਜ਼ਨਸ ਤੇ ਕਾਰੋਬਾਰ ਦੇ ਵਿੱਚ ਜੋ ਵੀ ਰੁਕਾਵਟਾਂ ਆਉਂਦੀਆਂ ਨੇ ਉਹ ਵੀ ਸਾਧ ਸੰਗਤ ਜੀ ਸਾਰੀਆਂ ਹੀ ਦੂਰ ਹੋ ਜਾਣਗੀਆਂ। ਤੁਹਾਡੇ ਘਰ ਦੇ ਵਿੱਚੋਂ ਕਲਾ ਕਲੇਸ਼ ਦੂਰ ਹੋਵੇਗੀ। ਮੇਰੇ ਕਹਿਣ ਦਾ ਭਾਵ ਸਾਧ ਸੰਗਤ ਜੀ ਕਿ ਤੁਹਾਡੇ ਘਰ ਦੀ ਜੋ ਵੀ ਪ੍ਰੋਬਲਮ ਏ, ਮੁਸ਼ਕਲ ਏ, ਉਹ ਸਾਰੀ ਹੀ ਦੂਰ ਹੋ ਜਾਵੇਗੀ। ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਜਿਹੜੇ ਵੀ ਭੈਣ ਭਰਾਵਾਂ ਦਾ ਵਿਆਹ ਨਹੀਂ ਹੋ ਰਿਹਾ, ਰਿਸ਼ਤੇ ਦੇ ਵਿੱਚ ਰੁਕਾਵਟਾਂ ਆਉਂਦੀਆਂ ਨੇ, ਉਹ ਵੀ ਸਾਧ ਸੰਗਤ ਜੀ ਇਸ ਉਪਾਅ ਨੂੰ ਤਿੰਨ ਐਤਵਾਰ ਕਰਕੇ ਦੇਖ ਸਕਦੇ ਨੇ। ਉਹਨਾਂ ਨੂੰ ਇਹ ਉਪਾਅ ਕਰਨ ਦੇ ਨਾਲ ਕਾਫੀ ਜ਼ਿਆਦਾ ਲਾਭ ਹੋਵੇਗਾ। ਜਦੋਂ ਸਾਧ ਸੰਗਤ ਜੀ ਤੁਸੀਂ ਇਹ ਉਪਾਅ ਕਰਨਾ ਸ਼ੁਰੂ ਕਰ ਦਿਓਗੇ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ ਕਿ ਜੋ ਰਿਸ਼ਤੇ ਨੇ ਉਹ ਤੁਹਾਨੂੰ ਤੁਹਾਡੇ ਕੋਲ ਆਪਣੇ ਆਪ ਚੱਲ ਕੇ ਆਉਣਗੇ। ਪਰ ਸਾਧ ਸੰਗਤ ਜੀ, ਇਸ ਉਪਾਅ ਨੂੰ ਪੂਰੀ ਸ਼ਰਧਾ ਦੇ ਨਾਲ ਤੇ ਵਿਸ਼ਵਾਸ ਦੇ ਨਾਲ ਆਪਣੇ ਮਨ ਦੇ ਵਿੱਚ ਵਿਸ਼ਵਾਸ ਰੱਖ ਕੇ ਕਰਨਾ ਹੈ, ਕਿਉਂਕਿ ਸਾਧ ਸੰਗਤ ਜੀ ਜਦੋਂ ਵੀ ਕੋਈ ਆਪਾਂ ਕੰਮ ਪੂਰਨ ਵਿਸ਼ਵਾਸ ਦੇ ਨਾਲ ਕਰਾਂਗੇ ਤਾਂ ਉਹ ਆਪਣਾ ਕਾਰਜ ਜੋ ਜ਼ਰੂਰ ਸਫਲ ਹੁੰਦਾ ਹੈ। ਜਦੋਂ ਵੀ ਸਾਧ ਸੰਗਤ ਜੀ ਤੁਸੀਂ ਇਹ ਉਪਾਅ ਕਰਨਾ ਹੈ, ਤੁਸੀਂ ਆਪਣੇ ਮਨ ਦੇ ਵਿੱਚ ਇਹ ਜ਼ਰੂਰ ਸੋਚਣਾ ਹੈ ਕਿ ਜੋ ਵੀ ਇਹ ਮੈਂ ਉਪਾਅ ਕਰ ਰਿਹਾ, ਇਸ ਦੇ ਨਾਲ ਮੇਰਾ ਜੋ ਵੀ ਕਸ਼ਟ ਏ, ਦੁੱਖ ਤਕਲੀਫ ਏ, ਉਹ ਜ਼ਰੂਰ ਦੂਰ ਹੋਵੇਗਾ। ਇਹ ਆਪਣੇ ਮਨ ਦੇ ਵਿੱਚ ਸੋਚਣਾ ਹੈ ਕਿ ਇਸ ਦਾ ਫਲ ਮੈਨੂੰ ਜ਼ਰੂਰ ਮਿਲੇਗਾ। ਤੇ ਇਸ ਦੇ ਨਾਲ ਨਾਲ ਸਾਧ ਸੰਗਤ ਜੀ ਇੱਕ ਹੋਰ ਕੰਮ, ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ ਜਿਹੜੇ ਵੀ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ, ਰਿਸ਼ਤੇ ਨਹੀਂ ਹੋ ਰਹੇ, ਉਹਨਾਂ ਦੇ ਲਈ ਇੱਕ ਹੋਰ ਉਪਾਅ, ਤੁਹਾਡੇ ਘਰ ਦੇ ਵਿੱਚ ਕੋਈ ਕੌਲੀ ਜਾਂ ਕੋਈ ਗਲਾਸ ਤਾਂਬੇ ਦਾ ਹੋਵੇਗਾ, ਸਾਧ ਸੰਗਤ ਜੀ ਉਸ ਨੂੰ ਭਰ ਕੇ ਪਾਣੀ ਦੇ ਨਾਲ ਆਪਣੇ ਸਿਰਹਾਣੇ ਰਾਤ ਦੇ ਸਮੇਂ ਰੱਖ ਲਓ। ਉਹਦੇ ਪਾਣੀ ਦੇ ਵਿੱਚ ਇੱਕ ਦੋ ਚਮਚ ਸ਼ੱਕਰ ਦੇ ਮਿਲਾ ਲਓ ਤੇ ਢੱਕ ਕੇ ਰੱਖ ਦਿਓ।
ਸਵੇਰੇ ਸਾਧ ਸੰਗਤ ਜੀ ਉੱਠਦੇ ਨਾਲ ਤੁਸੀਂ ਇਸ ਪਾਣੀ ਨੂੰ ਪਰਮਾਤਮਾ ਦਾ ਨਾਮ ਲੈ ਕੇ ਤੁਸੀਂ ਪੀ ਲੈਣਾ ਹੈ। ਇਹ ਉਪਾਅ ਸਾਧ ਸੰਗਤ ਜੀ ਭਾਵੇਂ ਲੜਕਾ ਹੋਵੇ ਤੇ ਭਾਵੇਂ ਲੜਕੀ ਹੋਵੇ, ਕੋਈ ਵੀ ਕਰ ਸਕਦਾ ਹੈ। ਜਦੋਂ ਇਸ ਤਰ੍ਹਾਂ ਦੇ ਨਾਲ ਸਾਧ ਸੰਗਤ ਜੀ ਤੁਸੀਂ ਉਪਾਅ ਕਰਨਾ ਸ਼ੁਰੂ ਕਰ ਦਿਓਗੇ ਤਾਂ ਸਾਧ ਸੰਗਤ ਜੀ ਤੁਹਾਨੂੰ ਆਪਣੇ ਆਪ ਹੀ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਪਹਿਲਾਂ ਤੋਂ ਕਿੰਨਾ ਬਦਲਾਅ ਆ ਚੁੱਕਿਆ ਹੈ। ਜਿਹੜੇ ਭੈਣ ਭਰਾ ਸਾਧ ਸੰਗਤ ਜੀ ਪਰੇਸ਼ਾਨ ਨੇ ਜਾਂ ਜਿਨ੍ਹਾਂ ਦੇ ਬੱਚਿਆਂ ਦੇ ਰਿਸ਼ਤੇ ਨਹੀਂ ਹੋ ਰਹੇ, ਉਹਨਾਂ ਦੇ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ। ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ ਜ਼ਰੂਰ ਇੱਕ ਵਾਰ ਕਰਕੇ ਦੇਖਿਓ, ਇਹ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਤੇ ਮਹੱਤਵਪੂਰਨ ਉਪਾਅ ਹੈ, ਕਿਉਂਕਿ ਸਾਧ ਸੰਗਤ ਜੀ ਜੋ ਸ਼ੱਕਰ ਦੀ ਮਿਠਾਸ ਹੈ ਇਹ ਤੁਹਾਡੇ ਘਰ ਦੇ ਵਿੱਚ ਵੀ ਮਿਠਾਸ ਲੈ ਕੇ ਆਵੇਗੀ। ਮੇਰੇ ਕਹਿਣ ਦਾ ਭਾਵ ਸਾਧ ਸੰਗਤ ਜੀ ਕਿ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਸੋ ਸਾਧ ਸੰਗਤ ਜੀ ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਸਾਧ ਸੰਗਤ ਜੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ। ਸਾਧ ਸੰਗਤ ਜੀ ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ, ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸਾਰੇ ਭੈਣ ਭਰਾਵਾਂ ਨੂੰ ਤੰਦਰੁਸਤੀਆਂ ਬਖਸ਼ਣੀਆਂ, ਸਾਰੇ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ, ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਸਾਧ ਸੰਗਤ ਜੀ ਵੀਡੀਓ ਨੂੰ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਸਾਧ ਸੰਗਤ ਜੀ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਾਧ ਸੰਗਤ ਜੀ ਬਹੁਤ ਜ਼ਿਆਦਾ ਭੈਣ ਭਰਾ ਆਪਣੇ ਘਰ ਦੇ ਵਿੱਚ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਦੁਖੀ ਰਹਿੰਦੇ ਨੇ ਤੇ ਇਹ ਇੱਕ ਛੋਟਾ ਜਿਹਾ ਘਰੇਲੂ ਉਪਾਅ ਸਾਧ ਸੰਗਤ ਜੀ ਬਹੁਤ ਸਾਰੇ ਭੈਣ ਭਰਾਵਾਂ ਦੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਇਸ ਕਰਕੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।